ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ ਬਈ ਚੌਦਾਂ ਫਰਵਰੀ ਦੋ ਹਜ਼ਾਰ ਛੱਬੀ। ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰਾ ਤੂੜੀ ਦੀ ਬੋਲੀ ਤੇ ਸਵੇਰ ਦੇ ਸਾਢੇ ਸੱਤ ਵੱਜ ਚੁੱਕੇ ਆ। ਬੋਲੀ ਬਈ ਸ਼ੁਰੂ ਆ ਤੇ ਬਾਕੀ ਰੇਟ ਪਹਿਲਾਂ ਦੇਖਦੇ ਆ। ਤੇ ਹਰੇ ਚਾਰੇ ਰੇਟ ਦੀ ਗੱਲ ਕਰੀਏ ਵੀ ਉਹੀ ਢਾਈ ਸੌ ਦੇ ਆਸ-ਪਾਸ ਜਿਹੜਾ ਚੱਲ ਰਿਹਾ। ਬਾਕੀ ਅੱਜ ਤੂੜੀ ਦਾ ਰੇਟ ਪਹਿਲਾਂ ਚੈੱਕ ਕਰਦੇ ਆ।
ਇਹ ਨਾ ਮੁੜ ਕੇ ਜਾਵੇ ਨਾ ਮੁੜ ਕੇ
ਮੁੜ ਕੇ ਕੀ ਫਾਇਦਾ ਫਿਰ ਦੁਬਾਰੇ ਫਿਰ ਸਾਨੂੰ
ਮੁੜ ਕੇ ਫੇਰ ਬਾਅਦ
ਹੈਂ? ਬੋਲ ਬੋਲ ਬਈ, ਜਾਏਗਾ ਬਾਹਰ? ਦਰਜੀ ਵਾਲੇ ਕੋਠੇ, ਦੇਵੀ ਵਾਲਾ, ਸੇਖਾ, ਬੋਲ।
ਉਧਰ ਜਾਂ ਕੰਡਾ ਹੈ ਨਹੀਂ ਨਾ ਮੁੜ।
ਫੇਰ ਬੋਲੀ ਦੇਣਗੇ ਨਹੀਂ ਤਾਂ ਮੁੜ ਕੇ ਮੈਂ ਤਾਂ ਨਹੀਂ ਯਾਦ ਆਉਣਾ ਯਾਰ, ਸਿੱਧਾ ਹੋ ਕੇ ਬੋਲ ਯਾਰ।
ਨਹੀਂ ਜਾਂਦੇ ਬਾਈ।
ਹੈ ਕਿਤੇ ਨਹੀਂ ਜਾਣਾ ਬਾਈ, ਇੱਥੋਂ ਵਾਲੇ ਬੋਲੋ।
ਨਹੀਂ ਜਾਣਾ ਬਾਹਰ।
ਬੋਲੋ ਜੀ ਬੋਲੋ।
ਸੇਖੇ ਲੈ ਜਾ ਕੇ ਸੇਖੇ ਵਾਲੇ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ ਰੁਪਏ, ਦਸ ਰੁਪਏ, ਪੰਦਰਾਂ, ਵੀਹ, ਤਿੰਨ ਸੌ ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ। ਬੋਲਾ ਬਾਈ ਕਿਨੇ? ਤਿੰਨ ਸੌ ਨੱਬੇ ਬੋਲਦਾ ਕੋਈ? ਤਿੰਨ ਸੌ ਨੱਬੇ ਰੁਪਏ ਬਾਈ ਇੱਥੇ ਹੀ ਲਾਉਣੀ ਹੈ। ਪੰਜਾਹ ਰੁਪਏ ਦੇ ਦੇ।
ਲੋ ਵੀ ਪਹਿਲੀ ਟਰਾਲੀ ਲੱਗੀ ਆ ਤਿੰਨ ਸੌ ਤੇ ਨੱਬੇ ਰੁਪਏ।
ਤੂੜੀ ਲਾਉਣ ਲੱਗੇ।
ਤੇ ਬਾਕੀ ਇੱਥੇ ਲੋਕਲ ਹੀ ਲਾਉਣੀ ਆ ਬਈ। ਤੇ ਬਾਕੀ ਅੱਗੇ ਦੇਖਦੇ ਆ। ਤੇ ਕੱਲ ਦੇ ਰੇਟ ਦੀ ਗੱਲ ਕਰੀਏ ਵੀ ਸਾਢੇ ਚਾਰ ਸੌ ਦੇ ਆਸ-ਪਾਸ ਜਿਹੜਾ ਕੱਲ ਤੂੜੀ ਦਾ ਰੇਟ ਚੱਲਿਆ ਹੀ, ਮੰਦਾ ਸੀ ਕੱਲ ਕੰਮ। ਬਾਕੀ ਅੱਜ ਵੀ ਤਿੰਨ ਸੌ ਨੱਬੇ ਤੋਂ ਕਿਨਾ ਸ਼ੁਰੂਆਤ ਹੋਈ ਆ। ਅਗਲੀ ਟਰਾਲੀ ਤੂੜੀ ਚੈੱਕ ਕਰੋ ਕਿਰਾ ਤੇ ਬਾਕੀ ਦੇਖਾਂਗੇ ਕੀ ਰੇਟ ਜਿਹੜਾ ਜਾਊਗਾ।
ਕਿਹਦੀ ਡਾਲੀ ਵੀਰੇ? ਅੰਦਰ ਦੀ ਹੈ। ਕਿਹੜੇ ਪਿੰਡ?
ਪੁੱਛ ਵੀ ਦੇਵੀ ਜਾੜੂਗਾ।
ਦੇਵੀ ਵਾਲੇ ਜਾਏਗਾ ਬਾਈ? ਕਿੰਨੇ ਕਿਲੋਮੀਟਰ ਬਾਈ?
ਆ
ਦੋ ਸੌ ਰੁਪਏ ਤੇਲ ਖਰਚਾ ਵੀ ਮਿਲੂਗਾ। ਜਾਊਗਾ ਬਾਈ? ਜਾਊਗਾ। ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਬੋਲਾਂਗੇ ਨੇ, ਪੈਂਤੀ, ਚਾਰ ਸੌ ਪੈਂਤੀ, ਚਾਲੀ, ਚਾਰ ਸੌ ਚਾਲੀ ਬੋਲਾਂਗੇ ਨੇ, ਚਾਰ ਸੌ ਚਾਲੀ ਰੁਪਏ ਬਾਈ ਦੇਵੀ ਵਾਲਾ।
ਲੋ ਵੀ ਆਹ ਕੁਆਲਿਟੀ ਲੱਗੀ ਹੈ ਚਾਰ ਸੌ ਚਾਲੀ ਰੁਪਏ ਅੰਦਰ ਦੀ। ਬਾਕੀ ਤੂੜੀ ਆ ਬਈ, ਅੱਗੇ ਦੇਖਾਂਗੇ। ਤੇ ਦੋ ਟਰਾਲੀਆਂ ਜਿਹੜੀ ਬੋਲੀ ਹੋ ਚੁੱਕੀ ਆ, ਤਿੰਨ ਸੌ ਨੱਬੇ ਪਹਿਲੀ ਹੋਈ ਸੀ, ਦੂਜੀ ਚਾਰ ਸੌ ਚਾਲੀ ਤੇ ਤੀਜੀ ਬਾਕੀ ਦੇਖਾਂਗੇ।
ਹਾਂ,
ਸਰਾਵਾਂ
ਸਿੱਖ ਜਾਓਗੇ?
ਕਿਰਾਇਆ ਦੇ ਦੂਗਾ, ਜਾ ਵੜਾਂਗੇ ਬਾਈ, ਪਰ ਸ਼ਹਿਰ ਦਾ ਬੋਲੀ ਨਾ ਦੇਵੇ, ਸ਼ਹਿਰ ਚ ਨਹੀਂ ਲੈਣੀ ਟਰੇਲੀ ਕਿਉਂਕਿ ਦੂਜੂ ਲੱਦੀ ਹੈ ਬਾਈ।
ਖੁੱਲੀ ਬਾਈ।
ਖੁੱਲੀ ਆ, ਹਾਂ, ਬਾਹਰ ਹਾਤੇ ਵਾਲਾ ਲੈ ਲੈ ਕੋਈ।
ਤੂੜੀ ਬਾਹਰਲੀ ਬਾਈ, ਜੇ ਤਾਂ ਕਿਸੇ ਦੇ ਊਂ ਲੈ ਗਈ, ਖੁੱਲਾ ਥਾਂ ਹੋਇਆ, ਪੰਡ ਤਾਂ ਚੁਕਾਉਣੀ ਪੈਣੀ ਆ।
ਨਹੀਂ, ਅੰਦਰਲੀ ਤੂੜੀ। ਨਹੀਂ ਨਹੀਂ, ਪੰਡ ਦਾ ਕੋਈ ਚੱਕਰ ਨਹੀਂ, ਸ਼ਹਿਰ ਚ ਲੜਾਈ ਪੈ ਜਾਂਦੀ ਹੈ ਜੋ ਭਰਾਵਾ।
ਹਾਂ, ਤੁਹਾਨੂੰ ਦੱਸਿਆ, ਮੁੜ ਕੇ ਜਾ ਕੇ ਕਹਿ ਦੋ ਪੰਡ ਨਹੀਂ ਚੁਕਾਉਣੀ।
ਨਹੀਂ ਨਹੀਂ, ਉੜਦੀ ਹੈ ਨਾ ਸ਼ਹਿਰ ਚ, ਤਾਂ ਆਖਿਆ ਵੀ ਸ਼ਹਿਰ ਦਾ ਬੋਲੀ ਨਾ ਦੇਵੇ, ਬਾਹਰ ਦਾ ਹਾਤੇ ਵਾਲਾ ਦੇ।
ਹਾਂ, ਲੈ ਜੂ ਆਪਣੇ। ਹਾਂ ਬਈ, ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਘਰ ਵਾਲੇ ਜਾਏਗਾ ਬਾਈ।
ਕੁਆਰ ਲੈ ਜਾਊਗਾ।
ਜਾ ਵੜਾਂਗੇ।
ਦਸ।
ਤਿੰਨ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਏ, ਤਿੰਨ ਸੌ ਸੱਠ ਬੋਲਾਂਗੇ ਨੇ।
ਸਾਢੇ ਤਿੰਨ। ਸੱਠ।
ਤਿੰਨ ਸੌ ਸੱਠ ਰੁਪਏ ਬਾਈ ਕੁਹਾਰੇ ਲੈ ਲਈ ਯਾਰ।
ਲੋ ਵੀ ਤਿੰਨ ਸੌ ਤੇ ਸੱਠ ਰੁਪਏ ਲੱਗੀ ਆ ਵੀ ਇਹ। ਤੇ ਬਾਕੀ ਅੱਗੇ ਦੇਖਦੇ ਆ ਵੀ ਇਹ ਉੱਪਰ ਪੰਡਾ ਉਂਝ ਵਿੱਚ ਖੁੱਲੀ ਪਾਈ ਵੀ ਆ ਤੂੜੀ ਵੀ ਉਂਝ ਅੰਦਰ ਦੀ ਆ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਰੰਗ ਥੋੜਾ ਜਿਹਾ ਹੈਗਾ। ਬਾਕੀ ਅੱਗੇ ਦੇਖਦੇ ਆ, ਅਗਲੀ ਟਰਾਲੀ ਦੀ ਚੈੱਕ ਕਰ ਸਕਦੇ ਹੋ, ਰੰਗ ਇਹਦਾ ਵੀ ਥੋੜਾ ਜਿਹਾ ਮੈਲਾ ਜਿਹਾ। ਤੇ ਬਾਕੀ ਦੇਖਾਂਗੇ ਇਹਦਾ ਰੇਟ ਜਿਹੜਾ ਕਿੱਥੋਂ ਤੱਕ ਜਾਂਦਾ।
ਬਾਹਰ ਦੀ ਆ ਬਾਈ, ਗਿੱਲੀ ਗੁੱਲੀ ਤਾਂ ਨਹੀਂ ਕਿੱਥੋਂ ਦੀ ਹੈ?
ਬਾਹਰ ਦੀ ਹੈ।
ਕਿਹੜੀ
ਪਹਿਲੀ।
ਬਾਈ? ਚੱਲ ਫਿਰ ਲਾਓ ਨਾ ਯਾਰ, ਅਗਲੇ ਨੂੰ ਬਾਹਰ ਜਾਣਾ, ਕੋਈ ਕੰਮ ਕੁੰਮ ਹੁੰਦਾ।
ਹਾਂ, ਵੇਖ ਲੈ।
ਉਹ ਬੋਲੀ ਕੀ ਵੇਖਣੀ, ਹੁਣ ਤੂੜੀ ਲਾ ਯਾਰ ਤੇ ਇਹ ਕੰਮ ਜਾਣਾ ਬਾਈ। ਗਿੱਲੀ ਨਾ ਹੋਵੇ ਵਿੱਚ।
ਨਹੀਂ ਵੀਰੇ।
ਬੋਲੋ ਜੀ।
ਅੰਦਰ ਨਹੀਂ, ਗਿੱਲੀ ਨਿਕਲੂਗੀ ਆ ਇਹ ਤਾਂ।
ਦਰਜੀਆਂ ਦੇ ਕੋਠੇ ਜਾਏਗਾ? ਦਰਜੀਆਂ ਦੇ ਕੋਠੇ ਇੱਥੇ ਹੀ ਆ, ਢਲਬਾ ਟੱਪ ਕੇ ਦੋ ਸੌ ਰੁਪਇਆ ਤੇਲ ਖਰਚਾ ਮਿਲੂਗਾ। ਬੋਲ ਛੇਤੀ ਜਾਊਗਾ ਬਾਈ। ਬੋਲੋ। ਤਿੰਨ ਸੌ, ਤਿੰਨ ਸੌ ਪੰਜ, ਦਸ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ ਬੋਲਾਂਗੇ ਨਾ। ਤਿੰਨ ਸੌ ਪਚਾਨਵੇਂ ਰੁਪਏ ਬਾਈ, ਦਰਜੀਆਂ ਵਾਲੇ ਕੋਠੇ ਦੋ ਸੌ ਰੁਪਏ ਕਿਰਾਇਆ।
ਲੋ ਵੀ ਆਹ ਤੂੜੀ ਲੱਗੀ ਹੈ ਤਿੰਨ ਸੌ ਪਚਾਨਵੇਂ ਰੁਪਏ। ਬਾਕੀ ਬਈ ਤੁਸੀਂ ਕੁਆਲਿਟੀ ਜਿਹੜੀ ਦੇਖ ਸਕਦੇ ਹੋ, ਰੰਗ ਥੋੜਾ ਜਿਹਾ ਜ਼ਰੂਰ ਹੈਗਾ ਪਰ ਉਂਝ ਤੂੜੀ ਸੁੱਕੀ ਆ ਤੇ ਤਿੰਨ ਸੌ ਪਚਾਨਵੇਂ ਰੁਪਏ ਲੱਗੀ ਆ।
ਲੋ ਵੀ ਅਗਲੀ ਟਰਾਲੀ ਤੂੜੀ ਦੀ ਚੈੱਕ ਕਰ ਸਕਦੇ ਹੋ। ਅੰਦਰ ਦੀ ਤੂੜੀ ਇਹ ਲੱਗਦੀ ਚਿੱਟੇ ਰੰਗ ਦੀ।
ਕਿਹਦੀ ਆ ਬਾਈ? ਅੰਦਰਲੀ ਤੂੜੀ ਆ ਚਾਚੇ ਦੀ ਆ। ਚਾਚੇ ਦੀ ਮੇਰਾ ਫਰਾ ਚੱਲਦਾ ਫਿਰ। ਚਾਰ ਸੌ ਰੁਪਇਆ, ਚਾਰ ਸੌ ਦਸ, ਪੰਦਰਾਂ, ਸਾਢੇ ਚਾਰ ਸੌ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਬੋਲਾ ਬਾਈ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾ ਬਾਈ।
ਦਸ, ਸੱਠ, ਸੱਤਰ, ਅੱਸੀ।
ਕਿੰਨਾ? ਚਾਰ ਸੌ ਅੱਸੀ ਰੁਪਏ ਬਾਈ।
ਲੈ।
ਲੋ ਵੀ ਆਹ ਤੂੜੀ ਲੱਗੀ ਹੈ ਚਾਰ ਸੌ ਅੱਸੀ ਰੁਪਏ। ਅੰਦਰ ਦੀ ਬਾਕੀ ਵੀ ਤੂੜੀ ਉਂਝ ਵੀ ਸਾਫ਼, ਬਿਲਕੁਲ ਸੁੱਕੀ ਤੂੜੀ ਹੈ। ਤੇ ਅੱਗੇ ਦੇਖਾਂਗੇ ਅਗਲੀ ਟਰਾਲੀ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਲੋ ਅਗਲੀ ਟਰਾਲੀ ਤੂੜੀ ਹੈ, ਰੰਗ ਥੋੜਾ ਜਿਹਾ ਹੈਗਾ ਇਹਦਾ। ਤੇ ਬਾਕੀ ਦੇਖਾਂਗੇ ਰੇਟ। ਉਂਝ ਤੂੜੀ ਸੁੱਕੀ ਲੱਗਦੀ ਹੈ।
ਬਾਹਰ ਦੀ ਆ, ਗਿੱਲੀ ਗੁੱਲੀ ਬਾਹਲੀ ਨਾ ਹੋਵੇ ਵਿੱਚ। ਬੋਲੋ ਜੀ, ਬੋਲੋ ਬੋਲੋ। ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਪੰਦਰਾਂ, ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਸੱਠ, ਸੱਤਰ, ਦੋ ਸੌ ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ। ਉਧਰ ਬਾਈ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਬੋਲਾ ਕਿ ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਾ ਕਿ ਤਿੰਨ ਸੌ ਤੀਹ ਰੁਪਏ ਬਾਈ। ਕਿਹਦੀ ਡਲੀ ਆ?
ਤਿੰਨ ਸੌ ਦੇ ਤੀਹ।
ਲੋ ਵੀ ਬਾਕੀ ਵੀ ਬਾਹਰ ਦੀ ਤੂੜੀ ਇਹ ਤਿੰਨ ਸੌ ਤੇ ਤੀਹ ਰੁਪਏ ਲੱਗੀ ਆ ਵੀ ਇਹ। ਤੇ ਰਲਮੀ ਜੀ ਤੂੜੀ ਹੈ, ਵਿੱਚ ਮਾੜੀ ਮੋਟੀ ਗਿੱਲੀ ਵੀ ਹੋਊਗੀ।
ਆਹ ਸਾਢੇ ਚਾਰ ਸੌ ਜਾਊਗੀ।
ਵਜਨ ਬਹੁਤ ਹੁੰਦਾ।
ਤੇ ਤਾਂ ਹੀ ਫਿਰ ਪਾ ਲੈਣਾ।
ਸਿੱਖੇ ਜਾਓਗੇ ਬਾਈ? ਕਿਰਾਇਆ ਵੀ ਮਿਲੂਗਾ ਦਸ ਹਜ਼ਾਰ ਰੁਪਈਆ। ਬੋਲੋ ਬਾਈ, ਟੀਵੀ ਵਾਲੇ ਜਾਏਗਾ?
ਦੇਵੀ ਜਾਊਗਾ।
ਬੋਲੋ ਜੀ। ਚਾਰ ਸੌ ਰੁਪਈਆ ਯਾਰ, ਚਾਰ ਸੌ, ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ, ਦਸ ਕਿੱਥੇ ਜਾਣੀ ਹੈ? ਪੰਦਰਾਂ, ਵੀਹ, ਪੱਚੀ, ਪੈਂਤੀ, ਚਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਪਝੱਤਰ। ਬੋਲਾਂ ਕਿੰਨੇ? ਚਾਰ ਸੌ ਪਝੱਤਰ ਬਾਈ, ਮੁਕਤਸਰ ਰੋਡ ਤੇ ਲਾਉਣੀ ਹੈ।
ਲੋ ਵੀ ਚਾਰ ਸੌ ਤੇ ਪਝੱਤਰ ਰੁਪਏ ਲੱਗੀ ਆ ਵੀ ਇਹ ਤੂੜੀ। ਕੁਆਲਿਟੀ ਤੁਹਾਨੂੰ ਚੈੱਕ ਕਰਾ ਕਰੋ ਵੀ ਚੈੱਕ, ਸੁੱਕੀ ਤੂੜੀ ਆ ਬਈ। ਤੇ ਬਾਕੀ ਅੱਗੇ ਦੇਖਦੇ ਆ, ਹਲੇ ਤੱਕ ਦਾ ਜਿਹੜਾ ਟੌਪ ਦਾ ਰੇਟ ਆ।
ਆਵੇ ਦਿੰਦਾ ਉਹ ਬਾਈ, ਆਵੇ ਕਰ ਦਿਆ ਟਰਾਲੀ, ਆ ਜਾਓ। ਕਿਉਂ, ਕੀ ਹੋ ਗਿਆ? ਜੱਗੇ ਜਾਵੜਾ ਜਾਵੜਾ ਯਾਰ।
ਭੋਲਾ ਫਿਰਦਾ ਇਹਦੇ, ਭੋਲਾ ਫਿਰਦਾ ਸੀ, ਭੋਲੇ ਨੂੰ ਘੱਲ ਦੇ। ਭੋਲਾ ਫਿਰਦਾ ਇੱਥੇ।
ਬਸ ਤੈਨੂੰ ਕੀ ਦੱਸਾਂ ਇਹਨਾਂ ਦਾ, ਟਰਾਲੀਆਂ ਵੇਖ ਲੈਂਦੇ ਆ, ਸੁੱਖ ਭਾਲਦੇ ਆ ਵੀ ਅੱਧੇ ਘੰਟੇ ਸਾਨੂੰ ਤਿੰਨ ਸੌ ਮਿਲ ਜਾਏ।
ਹੂੰ, ਸਹੀ ਗੱਲ ਆ। ਹਾਂ, ਆ ਜਿਵੇਂ ਆ ਟਰਾਲੀ ਹੈ, ਸਾਰੇ ਤਿਆਰ ਹੋਣਗੇ, ਸਾਰੇ ਤਿਆਰ, ਸਾਰੇ ਤਿਆਰ ਹੋਣਗੇ।
ਜੇ ਮੈਂ ਕਹਿੰਦਾ ਤਾਂ ਫਿਰ ਵਿੰਗੇ ਹੁੰਦੇ ਆ। ਹੈ ਅੰਦਰ ਦੀ ਤੂੜੀ ਬੋਲੋ ਜੀ।
ਤਿੰਨ ਸੌ ਬੋਲੇ।
ਤਿੰਨ ਸੌ ਦੇਵੀ ਵਾਲੇ ਜਾਏਗਾ। ਤਿੰਨ ਸੌ, ਤਿੰਨ ਸੌ, ਤਿੰਨ ਸੌ ਪੰਜ, ਸਾਢੇ ਤਿੰਨ ਸੌ, ਸੱਠ, ਪੈਂਹਠ, ਅੱਸੀ, ਤਿੰਨ ਸੌ ਅੱਸੀ ਰੁਪਏ, ਨੱਬੇ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਹਾਂ ਵੀ ਚਾਰ ਸੌ ਪੰਦਰਾਂ। ਬੋਲਾ ਬਾਈ ਕਿਲੇ ਚਾਰ ਸੌ ਪੰਦਰਾਂ ਰੁਪਏ ਦੇਵੀ ਵਾਲੇ ਬਾਈ।
ਚਾਰ ਸੌ ਪੰਦਰਾਂ ਰੁਪਏ ਲੱਗੇ ਬਾਈ।
ਪੰਜਾਹ ਰੁਪਏ ਦੇ ਦੇ ਬਾਈ, ਨੰਬਰ ਦੋ ਲਿਖਾ।
ਅਠਾਨਵੇਂ ਅੱਠ ਪਚਾਸੀ।
ਲੋ ਵੀ ਆਹ ਤੂੜੀ ਵਿਕੀ ਚਾਰ ਸੌ ਪੰਦਰਾਂ।
ਪੰਜਾਹ ਰੁਪਏ ਦੇ ਦੇ।
ਲੈ ਵੀ ਅਗਲੀ ਟਰਾਲੀ ਬਈ ਕਰੋ ਚੈੱਕ। ਤੂੜੀ ਇਹ ਵੀ ਵੀ ਸੁੱਕੀ ਲੱਗਦੀ, ਅੰਦਰ ਦੀ ਤੂੜੀ ਆ ਬਾਕੀ। ਤੇ
ਇੱਕ ਟਰਾਲੀ ਚਾਰ ਸੌ ਅੱਸੀ ਰੁਪਏ।
ਹੈਲੋ, ਹਾਂ ਬਈ।
ਯਾਰ ਕਹਿਤਾ ਉਹਨੇ।
ਹਾਂਜੀ, ਹੈ ਸਾਢੇ ਚਾਰ ਸੌ ਤੱਕ ਰਹਿ ਗਈ, ਸਾਢੇ ਤਿੰਨ ਸੌ ਲੈ ਕੇ ਭੇਜਣੀ ਹੈ। ਬੰਦਾ ਰੱਖਣਾ ਬੰਦਾ ਕਿਹਦੀ ਆ ਬਾਈ?
ਆਪਣੀ ਆ।
ਸੋਣਾ ਸੀ ਬਾਈ, ਕਿੱਧਰ ਗਏ ਉਹ? ਘਰ ਵਾਲੇ ਜਾ ਵੜੂ ਬਾਈ, ਜਾ ਵੜੂਗਾ। ਬੋਲੋ ਬਾਈ, ਬੋਲ।
ਤਿੰਨ ਸੌ
ਹੈ ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਬਾਈ, ਸੱਠ ਹੋਣਗੇ।
ਪਚਵੰਜਾ ਸੱਤਰ ਅੱਸੀ ਸਾਢੇ ਚਾਰ ਸੌ
ਚਾਰ ਸੌ ਸੱਠ, ਪੈਂਹਠ, ਚਾਰ ਸੌ ਪੈਂਹਠ ਬੋਲਾਂਗੇ।
ਪੈਂਹਠ
ਸੱਤਰ, ਪਝੱਤਰ,
ਅੱਸੀ
ਅੱਸੀ, ਚਾਰ ਸੌ ਅੱਸੀ ਬੋਲਾਂਗੇ। ਪਚਾਸੀ, ਨੱਬੇ, ਚਾਰ ਸੌ ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ।
ਨੱਬੇ ਪੂਰਾ ਪੰਜ
ਪੰਜ, ਦਸ ਬੋਲੀ ਆ ਜੇ ਬੋਲਾ ਦਾ ਬੋਲਾਂਗੇ।
ਦਸ
ਪੰਜ ਸੌ ਦਸ ਰੁਪਏ ਬਾਈ। ਇੱਥੇ ਰਹੇ ਦੁਬਾਰਾ ਰੋਡ ਤੇ ਆਊਗੀ।
ਉਹ ਦੁਬਾਰਾ ਨਾ
ਬੰਦਾ ਲਾਉਣਾ
ਲਓ ਵੀ ਪੰਜ ਸੌ ਦਸ ਰੁਪਏ ਵੀ ਆਹ ਲੱਗੀ ਹੈ ਕੁਆਲਿਟੀ, ਬਾਕੀ ਤੁਸੀਂ ਦੇਖ ਸਕਦੇ ਹੋ। ਅੱਗੇ ਦੇਖਦੇ ਹਾਂ।
ਕੱਲ ਕੀ ਖਾ ਕੇ ਆਇਆ ਤੇ ਅੱਜ ਕੀ ਖਾ ਕੇ ਆਇਆ, ਦੱਸ ਖਾ
ਮੈਂ ਤਾਂ ਇਹਨੂੰ ਕਹਿਣ ਲੱਗੇ ਵੀ ਲਾਇਆ ਆਪਣਾ ਹੀ ਆ।
ਚਾਲੀ।
ਪੁੱਛ ਲੈ ਇਹਨੂੰ।
ਹੁਣ ਕਹਾਂ ਕਰੂਗਾ ਤਾਂ ਫੇਰ ਬੋਲਾਂਗੇ ਅਗਲੇ ਦੇ ਦਾ।
ਜਾਂਦਾ ਨਾ ਉਦੋਂ ਬੁੜੀਆਂ ਵੀ ਮਾਲ ਖੋਲਣਾ।
ਕਿਹੜਾ ਬੰਦਾ ਬਾਈ? ਠੇਕੇ ਲਾਇਆ ਹੋਵੇ? ਅੱਛਾ ਬਾਈ, ਜੇ ਜਾਉਂਗੇ ਤਾਂ ਵੇਚ ਲਾ, ਹਜ਼ਾਰ ਰੁਪਈਆ ਨਾਲ ਵੀ ਮਿਲੂਗਾ। ਬੋਲੋ।
ਤਿੰਨ ਸੌ ਰਾ।
ਤਿੰਨ ਸੌ ਰੁਪਈਆ, ਤਿੰਨ ਸੌ, ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ? ਚਾਰ ਸੌ ਪਚਵੰਜਾ ਰੁਪਏ ਬਾਈ ਲਿਖੀ ਭਾਈ।
ਲਓ ਬਈ, ਆਹ ਤੂੜੀ ਜਿਹੜੀ ਲੱਗੀ ਹੈ ਚਾਰ ਸੌ ਪਚਵੰਜਾ ਰੁਪਏ, ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਆਹ ਲੱਗੀ ਸੀ ਵੀ ਪੰਜ ਸੌ ਪੰਦਰਾਂ ਰੁਪਏ ਪਹਿਲਾਂ। ਬਾਕੀ ਅੱਗੇ ਦੇਖਦੇ ਹਾਂ।
ਇਹ ਮੁੰਡਾ ਹਲੋ ਬੰਦਾ ਉਹ ਆ
ਮੁੰਡਾ ਹੀ ਬੰਦਾ ਬੰਦਾ ਹੈ।
ਕਿੱਧਰ ਆਇਆ?
ਆ ਜਾਊਗਾ।
ਜਾਊਗਾ ਕਿਹਦੀ ਆ ਬਾਈ?
ਆਪਣੀ ਹੈ ਬਾਈ, ਆਪਣੀ।
ਬਾਈ ਬਾਈ ਤੂੜੀ
ਇੱਥੋਂ ਦੀ ਕੱਢ ਲਾ ਕੇਵਲ। ਆ ਵੇਖ ਯਾਰ।
ਆ ਬਾਈ, ਆ ਕੀ ਨਿਕਲੂਗਾ ਵਿੱਚੋਂ?
ਨਹੀਂ ਨਹੀਂ, ਸਾਫ ਨਿਕਲੂਗੀ ਬਾਈ, ਸਾਫ।
ਹੈ ਜੀ ਹੈ ਬਾਈ। ਹੂੰ।
ਕੋਈ ਪੰਡ ਮਾੜੀ ਮੋਟੀ ਹੋਊਗੀ, ਪਰ ਇਹ ਨਹੀਂ ਹੈਗਾ ਵੀ ਸਾਰੀਆਂ ਪੰਡਾਂ 'ਚ ਹੀ ਐ ਹੋਊਗੀ।
ਯਾਰ ਆਹ ਪਾਥੀਆਂ ਵਾਲੀ ਗੱਲ ਤੈਨੂੰ
ਜਾ। ਨਹੀਂ ਨਹੀਂ, ਜੇ ਹੋਈ ਤਾਂ ਮੋੜ ਦੇਵੇ ਅਗਲਾ ਯਾਰ, ਕੋਈ ਚੱਕਰ ਨਹੀਂ।
ਉਹ ਸੁੱਕੀ ਆ।
ਹਾਂ, ਭਾਵੇਂ ਮੋੜ ਦੇਵੇ ਯਾਰ।
ਹਾਂ ਬਾਈ, ਬੋਲੋ, ਜਾਓਗੇ? ਜਾਊਗਾ?
ਜਾਊਗਾ ਬਾ ਲੈ ਦੂਗਾ।
ਬੋਲੋ।
ਢਾਈ ਸੌ ਰੁਪਏ ਰੱਖ ਦੇ।
ਢਾਈ ਸੌ ਬੋਲੋ ਹੁਣ।
ਆ ਵੀ ਅੰਕਲ ਲੈ ਕੇ ਜਾਂਦਾ।
ਆਪਣੀ ਵਾਸਤੇ, ਇਹਨਾਂ ਦੇ ਵਾਸਤੇ ਹੀ ਆ।
ਇਹਨਾਂ ਤੇ ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਸੱਤਰ ਰੁਪਏ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ ਬੋਲਾਂਗੇ ਨੇ?
ਤਿੰਨ ਸੌ ਹੀ ਕਰ ਦੇ।
ਤਿੰਨ ਸੌ ਰੁਪਏ ਬਾਈ ਜੀ।
ਜਾ ਲੈ ਫਿਰ। ਮੈਂ ਤੇਰਾਂ ਸੌ ਆਖਿਆ ਵੀਰੇ।
ਨਹੀਂ, ਹਜ਼ਾਰ ਚ ਓਏ ਤੇਰੀ ਤੂੜੀ ਵੀ ਹੋ ਜੀ ਦਾ ਉਹਦਾ ਰੇਟ ਵੀ
ਹਜ਼ਾਰ ਚੱਲਦਾ ਬਈ ਯਾਰ।
ਤੂੜੀ ਵੀ ਉਹੋ ਜੀ ਬਾਈ, ਠੀਕ ਹੈਗਾ, ਤੇਰੀ ਮਰਜ਼ੀ ਆ।
ਬਣ ਗਿਆ ਬਾਈ ਯਾਰ। ਐ ਨਾ
ਚੱਲ ਬਈ ਆ ਜਾ।
ਕਿੰਨਾ ਕਰਾਇਆ?
ਤੇਰਾਂ ਸੌ ਦਾ ਚੱਲ, ਗਿਆਰਾਂ ਸੌ ਦੇ ਦਾਂਗੇ।
ਗਿਆਰਾਂ ਸੌ ਰੁਪਈਆ ਲੈ ਲਈ, ਛੱਡਿਆ ਹੀ ਆ ਫਿਰ।
ਉਰੇ ਆ ਬਾਈ, ਬਾਈ ਆਏਗਾ ਇੱਧਰ ਸੁਣ ਬਾਈ, ਬੋਲੀ ਤੇ ਇੱਕ ਮਿੰਟ, ਬੋਲੀ ਤੇ ਬੋਲੋ, ਅਸੀਂ ਕਿਸੇ ਨੂੰ ਰੋਕਿਆ
ਬਈ ਗਿਆਰਾਂ ਸੌ ਲੈ ਲਈ ਯਾਰ।
ਮੈਂ ਬੋਲਿਆ ਹੀ ਸੀ, ਉਹ ਜਾਂਦਾ ਨਹੀਂ ਤਾਂ ਆਖਿਆ ਵੀਰੇ।
ਨਹੀਂ। ਇੱਕ ਮਿੰਟ ਖੜ ਜਾ, ਗੱਲ ਕਰੀ ਜੇ ਨਾ ਜਾਊਗਾ ਫਿਰ ਤੂੰ ਲੈ ਜੀ।
ਅਸੀਂ ਬਾਈ ਕਰੀ ਜਾਂਦੇ ਆ ਗੱਲ ਯਾਰ,
ਬਾਰਾਂ ਸੌ ਰੁਪਏ ਲੈ ਜੀ।
ਬਾਰਾਂ ਸੌ ਰੁਪਏ ਜਾ ਯਾਰ, ਕਹਿ ਤਾ ਬਾਰਾਂ ਸੌ ਰੁਪਏ।
ਬਾਰਾਂ ਸੌ
ਬੰਦੇ ਵੀ ਭੇਜ ਦੇ ਨਾਲ
ਜੇ ਨਾ ਜਾਊਗਾ ਫਿਰ ਬੁਲਾ ਲਵਾ ਬੰਦੇ ਜਾਣਗੇ।
ਰਹਿਣ ਦੋ ਬਾਈ,
ਹੈਲੋ।
ਰਹਿਣ ਦੇ ਕਰੋ ਯਾਰ।
ਹਾਂ ਹਾਂ, ਹੈਗਾ ਨੰਬਰ ਮੈਨੂੰ।
ਤੇ ਫਿਰ ਬੋਲੀ ਤੇ ਆ ਜਾ, ਉਹਨੂੰ ਕਹ ਬੋਲੀ ਤੇ ਲੈ ਲਾ।
ਆ ਬੋਲੀ ਦੇਣਾ ਹੁਣ ਦੇਣਾ ਬੋਲੀ।
ਫਿਰ ਉਹ ਕਿਉਂ ਕਹਿੰਦਾ ਬੋਲੀ ਤੇ ਲੈ ਲਾ?
ਉਧਰ ਲਿਬੜਿਆ ਨਹੀਂ ਪਹਿਲਾਂ ਤੂੰ ਕਹਿਤਾ ਯਾਰ ਬਾਈ।
ਲੋ ਬਈ।
ਉਹਨਾਂ ਨੇ ਪਹਿਲਾਂ ਪੁੱਛਿਆ, ਸਾਰਾ ਕੁਝ ਕਰ ਲਿਆ, ਫਿਰ ਤੂੰ
ਉਹ ਬਾਈ ਲੈ ਜਾ ਯਾਰ। ਅੱਜ ਕੱਟ ਪਰਚੀ ਕੇਵਲ ਓਏ। ਉਹ ਯਾਰ ਕੋਈ ਨਹੀਂ, ਕੱਲ ਨੂੰ ਆ ਜਾਂਗੇ, ਇਹ ਗੱਲ ਕਿੱਡੀ ਆ, ਤੁਸੀਂ ਰਹਿਣ ਦਿਓ।
ਉਹ ਯਾਰ ਅੱਜ ਲਾ ਦੇ, ਹੁਣ ਲੈਣ ਆਏ ਅਸੀਂ ਯਾਰ।
ਉਹ ਰਹਿਣ ਤੋਂ ਫਿਰ ਧੱਕਾ ਕਰਦਾ ਯਾਰ। ਨਹੀਂ ਜਾਂਦਾ, ਤੇਰਾਂ ਸੌ ਮੰਗਿਆ, ਤੇਰਾਂ ਸੌ ਰੋਜ਼ ਦੇਈ ਜਾਂਦਾ।
ਚੱਲ ਯਾਰ, ਉਹ ਮੌਕਾ ਸੀ, ਉਹ ਨਹੀਂ ਜਾਂਦਾ ਨਾ ਜਾਣ।
ਅਗਲਾ ਮੰਗਿਆ ਯਾਰ।
ਮੈਂ ਵੀ ਨਹੀਂ ਲੈਂਦਾ, ਮੈਂ ਵੀ ਯਾਰ ਮੈਂ ਵੀ ਨਹੀਂ ਲੈਂਦਾ, ਹੋਰ ਦੱਸ।
ਯਾਰ ਤਾਂ ਹੀ ਆ ਨਾ ਬਾਈ, ਪਹਿਲਾਂ ਕਹਿ ਲਿਆ ਕਰੋ ਯਾਰ।
ਨਹੀਂ, ਮੈਂ ਕਿਹਾ ਯਾਰ, ਉਹ ਵੀਰੇ ਹੁਣੇ ਕਿਹਾ ਸੀ ਤਾਂ ਕਿਹਾ ਮੈਂ, ਇੰਨੀ ਕੀ ਗੱਲ ਥੋੜਾ ਹੁੰਦੀ ਯਾਰ। ਮੈਂ ਗਲਤ ਨਹੀਂ ਕਿਹਾ ਕੋਈ, ਐਸੀ ਨਹੀਂ ਗੱਲ ਕੋਈ, ਮੈਂ ਗੱਲ ਕਹੀ ਨਹੀਂ ਕੋਈ।
ਚੱਲ ਕੋਈ ਗੱਲ ਨਹੀਂ ਯਾਰ, ਫਿਰ ਕੀ ਚਲੋ।
ਪਹਿਲਾਂ
ਜੇ
ਆਪਣੀ ਆ।
ਤੇਰਾਂ ਸੌ ਦੇ ਦਿੰਦੇ ਫਿਰ ਤਾਂ ਬਾਤ
ਉਹਨੇ ਕਿਹਾ ਹੋਊਗਾ ਨਾ ਤਾਂ ਹੀ
ਉਹ ਆਪਣੇ ਪਿੰਡੋਂ
ਸਹੀ ਸੀ।
ਹਾਂ ਹਾਂ ਹਾਂ
ਆ, ਕਾਲੀ ਚਾਲੀ ਦੀ ਹੈਗੀ ਆ
ਪਤਾ ਚਲ
ਆਪਣੀ ਹੈ
ਯਾਰ।
ਹਾਂ ਹਾਂ ਤੂੜੀ ਸਾਫ ਆ ਸਾਰੀ।
ਕੋਈ ਵੀ ਹੋਵੇ, ਆਪਾਂ ਨੂੰ ਕੋਈ
ਤੂੜੀ ਸਾਫ ਅੱਜਾ ਲਾਏ ਹੋਗੇ, ਲਾਇਆ ਹੋਗਾ ਸਿੱਖੇ ਇਹ ਲਾਇਆ ਹੋਊਗਾ।
ਕਿੱਥੇ? ਨਹੀਂ ਨਹੀਂ, ਆਪਾਂ ਸ਼ਹਿਰ ਸ਼ਹਿਰ ਚ।
ਉਹ ਯਾਰ ਗੱਲ ਮੋਗੀ ਨਹੀਂ ਜਾਂਦੇ ਤਾਂ ਤੂੰ ਬੋਲੀ ਕਰਦੇ ਰਹੇ ਸੀ।
ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਪਚਾਸੀ, ਤਿੰਨ ਸੌ ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨੇ।
ਕਰ ਪੰਜ ਹੋਰ।
ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਬੋਲਾਂਗੇ ਨੇ। ਚਾਰ ਸੌ ਵੀਹ।
ਲੋ ਬਈ, ਚਾਰ ਸੌ ਤੇ ਵੀਹ ਰੁਪਏ ਵੀ ਲੱਗੀ ਆ ਤੂੜੀ। ਤੁਹਾਨੂੰ ਚੈੱਕ ਕਰਾਉਂਦੇ ਆ ਆਹ ਤੂੜੀ, ਬਾਕੀ ਅੱਗੇ ਦੇਖਦੇ ਆ।